ਤਸਵੀਰਾਂ ਦੇਖ ਸਕਦੇ ਹੋ ਤੁਸੀਂ। ਇਹ ਸ੍ਰੀ ਚਮਕੌਰ ਸਾਹਿਬ ਕੂਚਵੰਦ ਕਲੋਨੀ ਦੀਆਂ ਤਸਵੀਰਾਂ ਨੇ, ਜਿੱਥੇ ਆਪਸ 'ਚ ਮੰਜੇ ਲਗਾ ਕੇ ਪੁਲਿਸ ਪਹੁੰਚੀ ਹੋਈ ਹੈ, ਪੱਥਰਬਾਜੀ ਹੋ ਰਹੀ ਹੈ ਆਪਸ ਦੇ ਵਿੱਚ। ਲਾਈਵ ਤਸਵੀਰਾਂ ਦੇਖ ਸਕਦੇ ਹੋ।
ਉਹ ਸਾਈਡ ਤੇ ਰੋੜੇ ਆ ਰਹੇ ਨੇ।
ਤਸਵੀਰਾਂ ਦੇਖ ਸਕਦੇ ਹੋ, ਵੱਡੀ ਗਿਣਤੀ ਵਿੱਚ ਲੋਕ ਪਹੁੰਚੇ ਹੋਏ ਨੇ, ਇਕੱਠੇ ਹੋਏ ਹੋਏ ਨੇ ਤੇ ਇੱਥੇ ਪੱਥਰਬਾਜੀ ਚੱਲ ਰਹੀ ਹੈ ਤੇ ਆਪਸ ਦੇ ਵਿੱਚ ਪੱਥਰਬਾਜੀ ਦੇਖ ਸਕਦੇ ਹੋ।
ਜਮੇ ਨਹੀਂ ਡਰਦੇ ਭੈਣ।
ਕੂਚਵੰਦ ਕਲੋਨੀ ਦੇ ਵਿੱਚ ਸਾਰੇ ਲੋਕ ਇਕੱਠੇ ਹੋਏ ਹੋਏ ਨੇ ਤੇ ਇੱਥੇ ਲੋਕ ਤਮਾਸ਼ਾ ਬਣਿਆ ਹੋਇਆ, ਪੁਲਿਸ ਵੀ ਪਹੁੰਚੀ ਹੋਈ ਹੈ। ਭਾਵੇਂ ਕਿ ਪੁਲਿਸ ਵੱਲੋਂ ਇਸ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰੰਤੂ ਫੇਰ ਵੀ ਇੱਥੇ ਇਕੱਠੇ ਹੋਏ ਲੋਕ ਤਮਾਸ਼ਾ ਦੇਖ ਰਹੇ ਨੇ। ਪੁਲਿਸ ਪਹੁੰਚੀ ਹੋਈ ਨਹੀਂ ਤੇ ਉਹ ਥੈਲੇ ਭਰ ਭਰ ਕੇ ਦੇਖ ਸਕਦੇ ਹੋ ਕਿਸ ਤਰ੍ਹਾਂ ਪੱਥਰਾਂ ਨੂੰ ਲੈ ਕੇ ਆ ਰਿਹਾ। ਉਹ ਦੇਖੋ, ਉਹਦੇ ਪੱਥਰ ਕੱਢ ਰਹੇ ਨੇ ਤੇ ਨਾਲ ਹੀ ਉਹਨਾਂ ਵੱਲੋਂ ਉਹਦੇ ਪੱਥਰ ਖਾਲੀ ਕਰਕੇ ਛੱਤ ਦੇ ਉੱਤੇ ਪੱਥਰਾਂ ਦੇਖ ਸਕਦੇ ਹੋ। ਦੇਖ ਸਕਦੇ ਹੋ ਕਿਸ ਤਰ੍ਹਾਂ ਪੱਥਰਬਾਜੀ ਕੀਤੀ ਜਾ ਰਹੀ ਹੈ।
ਕੱਲ ਦਾ ਕੰਮ ਚੱਲਦਾ ਓਏ।
ਲਾਈਵ ਤਸਵੀਰਾਂ।
ਐਮਸੀ ਦੇ ਨਾਲ ਰੱਖ।
ਵੱਡੀ ਗਿਣਤੀ ਵਿੱਚ ਲੋਕ
ਉਹ ਹੈਲਮਟ, ਉਹ ਹੈਲਮਟ
ਕਰ ਰਹੇ ਨੇ। ਮੰਜੇ ਲਗਾਏ ਹੋਏ ਨੇ, ਦੇਖ ਸਕਦੇ ਹੋ, ਮੰਜੇ ਵੀ ਲਗਾਏ ਹੋਏ ਨੇ ਆਪਣੀ ਸੇਫਟੀ ਦੇ ਲਈ ਤੇ ਉਹਨਾਂ ਵੱਲੋਂ ਹੱਥਾਂ ਦੇ ਵਿੱਚ ਲੋਹੇ ਦੀਆਂ ਰਾਡਾਂ ਵੀ ਫੜੀਆਂ ਹੋਈਆਂ। ਐਮਸੀ ਸਾਹਿਬ ਬਚਾਉਣ ਦੀ ਕੋਸ਼ਿਸ਼ ਕਰ ਰਹੇ ਨੇ, ਪਰੰਤੂ ਕਿਸੇ ਵੱਲੋਂ ਵੀ ਉਸ ਨੂੰ ਰੋਕਿਆ ਨਹੀਂ ਜਾ ਰਿਹਾ। ਪੱਥਰਬਾਜੀ 'ਚ ਦੇਖ ਸਕਦੇ ਹੋ। ਪੱਥਰਬਾਜੀ ਦੇਖੋ ਕਿਸ ਤਰ੍ਹਾਂ, ਹੈਲਮਟ ਵੀ ਲਿਆ ਹੋਇਆ, ਹੈਲਮਟ ਪਾ ਕੇ ਇਸ ਸਿਰ ਤੇ ਨਾ ਵੱਜੇ, ਹੈਲਮਟ ਲਾ ਕੇ ਨਾਲ ਇਹਦੇ ਨਾਲ ਪੱਥਰਬਾਜੀ ਕੀਤੀ ਜਾ ਰਹੀ ਹੈ। ਤਸਵੀਰਾਂ, ਛੱਤ ਦੇ ਉੱਤੇ ਇਕੱਠੇ ਹੋ ਕੇ ਇਹਨਾਂ ਵੱਲੋਂ ਹਰ ਸਾਲ ਇਹ ਸਾਲ 'ਚ 2 ਤੋਂ 4 ਵਾਰ ਐਦਾਂ ਦੀਆਂ ਘਟਨਾਵਾਂ ਇਸ ਥਾਂ ਤੇ ਹੁੰਦੀਆਂ ਨੇ ਤੇ ਆਵਾਜਾਈ ਪ੍ਰਭਾਵਿਤ ਹੋਈ ਹੈ, ਕਿਉਂਕਿ ਪਹਿਲਾਂ ਸੜਕਾਂ ਤੇ ਵੀ ਪੱਥਰ ਵੱਜੇ ਹੋਏ ਨੇ। ਦੇਖ ਸਕਦੇ ਹੋ, ਸੜਕਾਂ ਤੇ ਪੱਥਰ ਪਏ ਹੋਏ ਨੇ ਤੇ ਪੁਲਿਸ ਵੀ ਪਹੁੰਚੀ ਹੋਈ ਹੈ। ਪੁਲਿਸ ਵੱਲੋਂ ਜ਼ਰੂਰੀ ਹੈ ਸਕਦੇ ਹੋ, ਦੇਖੋ ਮੰਜੇ ਚੁੱਕ ਕੇ, ਮੰਜੇ ਚੱਕ ਕੇ ਹੋਰ ਲਗਾਏ ਜਾ ਰਹੇ ਨੇ। ਉਹ ਦੇਖੋ ਪੱਥਰ।
ਦੇਖ ਸਕਦੇ ਹੋ ਪੱਥਰਬਾਜੀ ਤੋਂ ਬਾਅਦ ਲੋਕ ਕਿਸ ਤਰ੍ਹਾਂ ਖੜ ਕੇ ਇਹਨਾਂ ਦੇ ਤਮਾਸ਼ਾ ਦੇਖ ਰਹੇ ਨੇ। ਸੜਕਾਂ ਤੇ ਵੀ ਪੱਥਰ ਪਏ ਨੇ। ਪਹਿਲਾਂ ਵੀ ਪਿਛਲੇ ਸਾਲ ਵੀ ਐਦਾਂ ਦੀ ਘਟਨਾ ਹੋਈ ਸੀ। ਪੁਲਿਸ ਵੱਲੋਂ ਵੱਡੀ ਗਿਣਤੀ ਵਿੱਚ ਇਹਨਾਂ ਬਸਤੀ ਵਾਸੀਆਂ ਵਾਲਿਆਂ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਸੀ। ਉਸ ਤੋਂ ਬਾਅਦ ਕਈ ਜੇਲ੍ਹ 'ਚ ਵੀ ਰਹਿ ਕੇ ਆਏ ਸੀ, ਪਰੰਤੂ ਹੁਣ ਫੇਰ ਦੁਬਾਰਾ ਉਹੀ ਪੋਜੀਸ਼ਨ ਬਣੀ ਹੋਈ ਹੈ। ਦੇਖ ਸਕਦੇ ਹੋ ਤਸਵੀਰਾਂ, ਪੱਥਰਬਾਜੀ ਕਿਸ ਤਰ੍ਹਾਂ ਪੱਥਰ ਮਾਰ ਰਹੇ ਨੇ ਤੇ ਆਵਾਜਾਈ ਪ੍ਰਭਾਵਿਤ ਹੋ ਰਹੀ ਆ। ਪੁਲਿਸ ਵੀ ਪਹੁੰਚੀ ਹੋਈ ਹੈ। ਤਸਵੀਰਾਂ ਸ੍ਰੀ ਚਮਕੌਰ, ਪੁਲਿਸ ਛੱਤ ਤੇ ਪਹੁੰਚੀ ਹੋਈ, ਦੇਖ ਸਕਦੇ ਹੋ ਪੁਲਿਸ ਛੱਤ ਤੇ ਪਹੁੰਚ ਚੁੱਕੀ ਹੈ। ਪੁਲਿਸ ਛੱਤ ਤੇ ਪਹੁੰਚੀ ਹੋਈ ਹੈ, ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕਰ ਰਹੀ ਹੈ, ਪਰੰਤੂ ਕਿਸੇ ਵੱਲੋਂ ਵੀ ਰੋਕਿਆ ਨਹੀਂ ਜਾ ਰਿਹਾ। ਤੇ ਹੋਰ ਪੁਲਿਸ ਮੁਲਾਜ਼ਮ ਵੀ ਇਸ ਥਾਂ ਤੇ ਜਾ ਰਹੇ ਨੇ। ਦੇਖ ਸਕਦੇ ਹੋ ਤੁਸੀਂ, ਪੁਲਿਸ ਦੇ ਮੁਲਾਜ਼ਮ ਹੋਰ ਬੁਲਾਏ ਨੇ ਤਾਂ ਜੋ ਇਹਨਾਂ ਨੂੰ ਰੋਕਿਆ ਜਾ ਸਕੇ, ਪਰੰਤੂ ਪੁਲਿਸ ਮੁਲਾਜ਼ਮ ਛੱਤ ਤੇ ਦੇਖੋ ਰਣਜੀਤ ਸਿੰਘ ਜੀ ਤੇ ਆਮ ਲੋਕਾਂ ਨੂੰ ਰੋਕ ਰਿਹਾ। ਸੜਕ ਤੇ ਇਕੱਠੇ ਹੋਏ ਹੋਏ ਲੋਕ। ਪੱਥਰਬਾਜੀ। ਪੁਲਿਸ ਮੁਲਾਜ਼ਮ ਵੀ ਪਹੁੰਚੇ ਰਹੇ ਨੇ ਛੱਤਾਂ ਤੇ। ਉਹ ਡਿਪਟੀ ਸਾਹਿਬ ਦੇ ਵੱਜੀ ਦੀ, ਧਿਆਨ ਨਾਲ। ਪਹਿਲਾਂ ਜਦੋਂ 2 ਸਾਲ ਪਹਿਲਾਂ ਵੀ ਐਦਾਂ ਦੀ ਘਟਨਾ ਹੋਈ ਸੀ, 2-3 ਸਾਲ ਪਹਿਲਾਂ, ਉਸ ਸਮੇਂ ਡੀਐਸਪੀ ਸੁਖਜੀਤ ਸਿੰਘ ਵਿਰਕ ਦੇ ਸਿਰ ਤੇ, ਮੱਥੇ ਤੇ ਪੱਥਰ ਵੱਜੇ ਸਨ, ਜੋ ਜ਼ਖਮੀ ਹੋ ਗਏ ਸਨ। ਪੁਲਿਸ ਦੇਖ ਸਕਦੇ ਹੋ ਗਲੀਆਂ ਦੇ ਵਿੱਚ ਪਹੁੰਚੀ ਹੋਈ ਹੋਈ ਹੈ ਤਾਂ ਜੋ ਇਹਨਾਂ ਨੂੰ ਰੋਕਿਆ ਜਾ ਸਕੇ। ਇਹ ਪੱਥਰਬਾਜੀ ਹਰ ਸਾਲ ਹੈ, ਨਹੀਂ ਹਟਦੇ, ਹਰ ਸਾਲ ਹੁੰਦੀ ਹੈ ਜੋ ਕਿ ਪੱਥਰਬਾਜੀ। ਇਹ ਲੜੇ ਕਾਹਤੇ ਆ, ਪਤਾ ਕੁਛ?
ਪਤਾ ਨਹੀਂ ਅੰਕਲ, ਸਾਨੂੰ ਤਾਂ ਪਤਾ ਹੀ ਨਹੀਂ, ਅਸੀਂ ਤਾਂ ਪਿੱਛੇ ਰਹਿੰਦੇ ਉੱਧਰ।
ਅੱਛਾ।
ਸਾਨੂੰ ਤਾਂ ਪਤਾ ਹੀ ਨਹੀਂ ਕਾਹਦੀ।
ਅਸੀਂ ਤਾਂ ਪਿੱਛੇ ਦੇਖਣ ਆਏ ਸੀ ਇੱਧਰ।
ਤੁਸੀਂ ਵੀ ਤਮਾਸ਼ਾ ਦੇਖਣ ਆਏ ਹੋ? ਠੀਕ ਹੈ।
ਜਦੋਂ ਲੜਾਈ ਹੁੰਦੀ ਆ, ਅਸੀਂ ਤਾਂ ਦੇਖਣ ਆਏ।
ਬਸ ਦੇਖਣਾ ਹੀ।
ਪੁਲਿਸ ਦੇਖ ਸਕਦੇ ਹੋ ਇਸ ਨੂੰ ਰੋਕਣ ਦੀ ਕੋਸ਼ਿਸ਼ ਵਿੱਚ ਹੈ ਤੇ ਸੜਕ ਤੇ ਦੇਖ ਸਕਦੇ ਹੋ ਵੱਡਾ ਇਕੱਠ ਹੋਇਆ ਹੋਇਆ ਹੈ, ਜੋ ਇੱਥੇ ਖੜ ਕੇ ਇਹਨਾਂ ਦੀ ਪੱਥਰਬਾਜੀ ਨੂੰ ਛੱਤਾਂ ਤੇ ਖੜ ਕੇ ਤੇ ਦੇਖ ਸਕਦੇ ਹੋ ਆਸ-ਪਾਸ ਲੋਕ ਖੜੇ ਦੇਖ ਰਹੇ ਨੇ। ਸੜਕ ਦੇ ਉੱਤੇ ਪੂਰੀ ਤਰ੍ਹਾਂ ਜਾਮ ਲੱਗਿਆ ਹੋਇਆ ਹੈ, ਜਿਸ ਦੇ ਵਿੱਚ ਇਹਨਾਂ ਵੱਲੋਂ ਹੁਣ ਰੋਕਣ ਦੀ ਕੋਸ਼ਿਸ਼ ਦੇ ਲਈ ਪੁਲਿਸ ਮੌਕੇ ਤੇ ਪਹੁੰਚ ਰਹੀ ਹੈ ਗਲੀ ਦੇ ਵਿੱਚ, ਤਾਂ ਜੋ ਉਹਨਾਂ ਨੂੰ ਫੜਨ ਦੀ ਕੋਸ਼ਿਸ਼ ਕਰ ਰਹੀ ਹੈ ਵੀ ਹਟਾਇਆ ਜਾ ਸਕੇ। ਦੇਖਿਓ ਮਾੜਾ ਜਿਹਾ, ਦੇਖਿਓ।
ਪਤਾ ਨਹੀਂ ਭਾਈ ਲੜਾਈ ਕਾਹਦੀ ਹੁੰਦੀ ਹੈ।
ਦੇਖੀ ਬਈ, ਪੁਲਿਸ ਵਿੱਚ ਪਹੁੰਚ ਚੁੱਕੀ ਹੈ। ਪੁਲਿਸ ਕਾਬੂ ਕਰ ਰਹੀ ਹੈ ਸਾਹਮਣੇ ਤੇ ਛੱਤਾਂ ਤੇ ਭੱਜੇ ਫਿਰਦੇ ਨੇ ਆਪਦੇ ਪੱਥਰਬਾਜੀ।
ਉਹ ਝਾੜੂ ਦੇਖ, ਝਾੜੂ ਦਾ ਕਿਆ ਬਣਾਤਾ ਹੈ।
ਉਹ ਨੱਚ ਵੀ ਰਹੀ ਹੈ ਇੱਕ, ਦੇਖ ਸਕਦੇ ਹੋ ਤੁਸੀਂ, ਉਹ ਨੱਚ ਰਹੀ ਹੈ। ਇਕੱਠ ਤੁਸੀਂ ਦੇਖ ਸਕਦੇ ਹੋ, ਸੜਕਾਂ ਤੇ ਲੋਕ ਇਕੱਠੇ ਹੋ ਕੇ ਦੇਖ ਰਹੇ ਨੇ, ਪਰੰਤੂ ਤੁਸੀਂ ਤਸਵੀਰਾਂ